ਕਿੱਦਾਂ ਚੀਜ਼ਾਂ ਲੈਣ ਆਉਂਦੀ ਆ, ਜਿੱਦਾਂ ਫ੍ਰੀ ਬਣੀਆਂ ਹੁੰਦੀਆਂ। ਦੱਸ, ਸਾਡਾ ਨਹੀਂ ਖਰਚਾ ਹੁੰਦਾ? ਆਂਦੀ ਇਹ ਟੁੱਟੀ ਤੇ ਹੈ ਨਹੀਂ ਆ, ਤੈਨੂੰ ਪਤਾ ਟੁੱਟੀ ਆ ਕਿ ਨਹੀਂ ਟੁੱਟੀ? ਪੈਸਿਆਂ ਦਾ ਹਰ ਵਾਰੀ ਸੁਣਾ ਜਾਂਦੀ ਆ। ਪੈਸੇ ਤੇ ਇੰਜ ਦਿੱਤੇ ਆ ਜਿੱਦਾਂ ਹੱਥ ਹਦਾਰੀ ਦਿੱਤੇ, ਲੈ ਭੈਣ ਜੀ ਕੋਈ ਨਹੀਂ ਵਰਤ ਲਾ, 10 ਦਿਨ ਵਰਤਣੇ 10 ਦਿਨ ਵਰਤਣਾ, ਮਹੀਨਾ ਵਰਤਣਾ ਵੀ ਵਰਤ ਲਾ। ਉਹ ਤੇ ਮੈਨੂੰ ਆਂਦੀ ਸੀ ਦੱਸ ਕਿੰਨੇ ਦਿਨ ਜ਼ਮੀਨ ਦੇਣੀ ਹੈ, ਕਿੰਨਾ ਚਿਰ ਦੇਣੀ ਹੈ, ਕਿੰਨਾ ਚਿਰ ਨਹੀਂ, ਇੰਨੇ ਪੈਸੇ ਦੇਣੇ ਕਣਕ ਦੇ। ਆਪਣੀ ਚੀਜ਼ ਆਪਣੀ ਹੁੰਦੀ ਇਹਦੀ ਤੇ ਸਾਡੀ ਚੀਜ਼ ਬਗਾਨੀ ਆ। ਪਤਾ ਨਹੀਂ ਇੰਨੀ ਕਾਹਦੀ ਰੌਲੀ ਪਾਈ ਹੈ।
ਮੰਮੀ ਜੀ, ਤੁਸੀਂ ਮੈਨੂੰ ਪੁੱਛਦੇ ਹੀ ਨਾ ਉਦੋਂ ਕੀ ਹੋਇਆ ਸੀ।
ਤੇ ਕੀ ਹੋਇਆ ਸੀ?
ਮੈਂ ਪਰ ਤੁਹਾਨੂੰ ਦੱਸਿਆ ਨਹੀਂ, ਮੈਂ ਤੁਹਾਡੇ ਕੋਲ ਗੱਲ ਲੁਕਾ ਲਈ। ਫਿਰ ਆਪਣੇ ਮੁੰਡੇ ਦੀ ਕਰਤੂਤ ਸੁਣ ਲਓ ਅੱਜ।
ਕਿਹੜੀ ਕਰਤੂਤ? ਕੀ ਕੀਤਾ ਮੇਰੇ ਮੁੰਡੇ ਨੇ?
ਮੰਮੀ, ਤੁਹਾਡੇ ਮੁੰਡੇ ਨੇ ਮੈਨੂੰ ਨਾ ਦਵਾਈ ਲਿਆ ਕੇ ਖਵਾਲਤੀ ਸੀ।
ਕਾਹਦੀ ਦਵਾਈ?
ਮੰਮੀ ਜੀ, ਜਿਹੜਾ ਤੁਸੀਂ ਕਹਿੰਦੇ ਸੀ ਬਾਲ ਬੱਚਾ ਹੋਵੇ, ਉਹਦੀ ਦਵਾਈ ਇਹਨਾਂ ਨੇ ਮੈਨੂੰ ਲਿਆ ਕੇ ਖਵਾਲਤੀ ਸੀ ਵੀ ਨਾ ਹੀ ਹੋਵੇ ਹੁਣ ਅਜੇ।
ਸੁੱਖ, ਐਡਾ ਵੱਡਾ ਇਲਜ਼ਾਮ ਮੇਰੇ ਮੁੰਡੇ ਤੇ ਉਹ ਵੀ?
ਮੰਮੀ ਜੀ, ਸੱਚ ਵਾ, ਇਲਜ਼ਾਮ ਨਹੀਂ ਆ, ਬਿਲਕੁਲ ਸੱਚ ਵਾ। ਇਦਾਂ ਹੀ ਕੀਤਾ ਇਹਨਾਂ ਨੇ, ਮੈਨੂੰ ਮਨਾ ਕੀਤਾ ਸੀ ਵੀ ਮੰਮੀ ਨੂੰ ਨਾ ਦੱਸੀ।
ਇਹ ਕਿਹੜੀ ਗੱਲ ਸਚਾਈ ਆ? ਸਚਾਈ ਕਿਹੜੀ ਆ ਮੈਨੂੰ ਇਹ ਦੱਸ ਨਾ ਫਿਰ। ਮੈਨੂੰ ਉਦੋਂ ਦਾ ਦੱਸਦੀ ਆਂ, ਅੱਜ ਕਿਉਂ ਦੱਸਣ ਡਈ ਇਹ ਗੱਲਾਂ?
ਮੰਮੀ ਜੀ, ਸੱਚ ਵਾ ਗੱਲ, ਉਦੋਂ ਮੈਨੂੰ ਇਹਨਾਂ ਨੇ ਮਨਾ ਕਰਦਾ ਸੀ, ਤਾਂ ਹੀ ਹੁਣ ਵੇਖ ਲਓ ਮੈਂ ਇਹਨਾਂ ਨੂੰ ਅੰਦਰ ਦੇ ਕੇ ਕੁੰਡਾ ਮਾਰ ਕੇ ਆਈ ਵੀ ਜੇ ਹੁਣ ਵੀ ਮੇਰੇ ਮਗਰ ਆ ਜਾਂਦੇ ਤੁਹਾਨੂੰ ਦੱਸਣ ਨਹੀਂ ਦੇਣਾ ਇਹਨਾਂ ਨੇ।
ਮੇਰੀ ਗੱਲ ਸੁਣ, ਮੇਰਾ ਮੁੰਡਾ ਇੰਨਾ ਚਲਾਕ ਨਹੀਂ ਹੈਗਾ, ਭੋਲਾ ਭਾਲਾ ਹੈਗਾ ਵਾ, ਉਹਨੂੰ ਇੰਨੇ ਵਲਾਵਲੇ ਵੰਗਾਂ ਦਾ ਨਹੀਂ ਪਤਾ ਹੈਗਾ।
ਮੰਮੀ ਜੀ, ਤੁਹਾਨੂੰ ਲੱਗਦਾ ਵਾ ਵੀ ਨਹੀਂ ਚਲਾਕ, ਜਿੰਨੇ ਮੈਨੂੰ ਅੰਦਰ ਅੰਦਰ ਹੀ ਦਵਾਈ ਦੇਤੀ ਵੀ ਨਹੀਂ ਦੱਸਣਾ, ਬਾਹਰ ਰੌਲਾ ਹੀ ਨਹੀਂ ਪਾਉਣਾ, ਮੰਮੀ ਉਹਨਾਂ ਨੂੰ ਤੱਕ ਗੱਲ ਪਹੁੰਚਣੀ ਨਹੀਂ ਚਾਹੀਦੀ, ਤੇ ਉਹ ਚਲਾਕ ਨਹੀਂ ਹੋਊਗਾ?
ਅੱਛਾ, ਤੂੰ ਅੰਦਰ ਅੰਦਰ ਭਾਵੇਂ ਜੋ ਮਰਜ਼ੀ ਖਾ ਲੈ ਤੇ ਨਾ ਮੇਰੇ ਮੁੰਡੇ ਦਾ ਲਾਵੇਂ, ਹਨਾ?
ਮੰਮੀ, ਮੈਂ ਕਿੱਥੋਂ ਜਾ ਕੇ ਆਪ ਚਲ ਜਾਣਾ ਬਾਹਰ?
ਤੂੰ ਤੇ ਅੱਗੇ ਭਰੀ ਪੀਤੀ, ਜਿੰਨੀ ਮੈਂ ਤੈਨੂੰ ਭੋਲੀ ਸਮਝਦੀ ਓਨੀ ਹੈ ਨਹੀਂ ਤੂੰ। ਮੈਂ ਤੇ ਨਹੀਂ ਹੈ ਭੋਲੀ ਆ, ਪਰ ਤੂੰ ਤੇ ਨਿਕਲੀ ਗੋਲੀ।
ਆ ਮੰਮੀ, ਮੈਂ ਝੂਠ ਥੋੜੀ ਬੋਲਣ ਡਈ, ਮੈਂ ਤਾਂ ਤੁਹਾਨੂੰ ਸੱਚ ਦੱਸਣ ਡਈ ਆ।
ਅਥਰੂ ਰੋਣ ਦਾ ਕੋਈ ਫਾਇਦਾ ਨਹੀਂ, ਹੁਣ ਸੱਚ ਦੱਸਣ ਦਾ ਕੋਈ ਫਾਇਦਾ ਨਹੀਂ। ਸੱਚ ਵਾ ਝੂਠ ਆ ਮੈਨੂੰ ਨਹੀਂ ਪਤਾ, ਮੈਂ ਇੰਨਾ ਜਾਣਦੀ ਆ ਮੇਰਾ ਮੁੰਡਾ ਆਹ ਕੰਮ ਨਹੀਂ ਕਰ ਸਕਦਾ।
ਮੰਮੀ ਜੀ, ਤੁਹਾਡੇ ਮੁੰਡੇ ਨੇ ਹੀ ਕੀਤਾ ਵਾ ਤੇ ਸੱਚ ਵਾ, ਨਾਲੇ ਤੁਸੀਂ ਕਹਿੰਦੇ ਮੈਂ ਤੇਰੀ ਮਾਂ ਵਾਂ, ਤੇ ਫਿਰ ਮਾਂ ਹੋ ਕੇ ਮੇਰੇ ਤੇ ਯਕੀਨ ਨਹੀਂ ਤੁਹਾਨੂੰ?
ਮਾਂ ਹੈਗੀ ਹੀ, ਪਰ ਜਿਹੜਾ ਅੱਜ ਤੂੰ ਕੰਮ ਕੀਤਾ ਇਹ ਚ ਮਾਂ ਵਾਲਾ ਕਿਹੜਾ ਕੰਮ ਕੀਤਾ ਵੀ ਮੈਂ ਤੇਰੀ ਮਾਂ? ਮੈਂ ਕਿੰਨੇ ਤਰਲੇ ਤੇਰੇ ਉਦੋਂ ਲਏ ਸੀ, ਸੁੱਖ ਮੈਨੂੰ ਦੱਸ ਕੀ ਗੱਲ ਆ? ਫਿਰ ਉਧਰ ਮੂੰਹੋਂ ਫੁੱਟਦੀਆਂ ਕੀ ਹੀ ਤੰਦੂਆ ਸੀ ਤੇਰੀ ਜ਼ਬਾਨ 'ਚ?
ਮੰਮੀ ਜੀ, ਸੱਚ ਵਾ ਗੱਲ, ਮੇਰੇ ਤੇ ਯਕੀਨ ਕਰੋ, ਮੈਂ ਤਾਂ ਹੀ ਤੁਹਾਡੇ ਵੱਲ ਆਈ ਵੀ ਤੁਸੀਂ ਮੇਰੀ ਗੱਲ ਦਾ ਯਕੀਨ ਕਰੋਗੇ।
ਯਕੀਨ ਉਹ ਕਰਾਂ ਜਿਹੜਾ ਮੁੰਡੇ ਮੇਰੇ ਮੁੰਡੇ ਤੇ ਸਾਫ਼-ਸਾਫ਼ ਇਲਜ਼ਾਮ ਲਾਤਾ, ਕੱਲ ਨੂੰ ਮੇਰੇ ਤੇ ਲਾ ਦੇਂਗੀ ਕੋਈ?
ਹਾਏ ਮੰਮੀ ਜੀ, ਮੈਨੂੰ ਕੀ ਲੋੜ ਪਈ ਤੁਹਾਡੇ ਤੇ ਇਲਜ਼ਾਮ ਲਾਉਣ ਦੀ, ਜੇ ਸਭ ਹੀ ਤੇ ਝੂਠਾ, ਮੈਂ ਤੇ ਸੱਚੀ ਗੱਲ ਦੱਸਾਂ।
ਅੱਜ ਕੀ ਲੋੜ ਪਈ ਫਿਰ ਮੁੰਡੇ ਮੇਰੇ ਤੇ ਇਲਜ਼ਾਮ ਲਾਉਣ ਦੀ ਤੈਨੂੰ?
ਸੋਚ ਕੁਛ ਸੁੱਖ, ਜੇ ਤੇਰੀ ਭਰਜਾਈ ਹੋਵੇ ਤੇ ਏਦਾਂ ਤੇਰੀ ਮਾਂ ਨਾ ਕਰੇ ਤੇ ਫਿਰ ਕੀ ਬਣੇ, ਤੇਰੇ ਦਿਲ ਤੇ ਕੀ ਬੀਤੇ?
ਮੰਮੀ ਜੀ, ਪਰ ਮੈਂ ਤੁਹਾਨੂੰ ਸੱਚ ਦੱਸਣ ਡਈ, ਪਰ ਇੱਕੋ ਵਾਰੀ ਮੇਰੇ ਤੇ ਯਕੀਨ ਕਰਕੇ ਸਾਬੀ ਨੂੰ ਪੁੱਛੋ।
ਕੀ ਪੁੱਛਾਂ ਸਾਬੀ ਨੂੰ? ਸਾਬੀ ਜਿਹੜਾ ਨਾ ਇੰਨਾ ਕੰਮ ਵੀ ਨਹੀਂ ਮੈਨੂੰ ਪੁੱਛੇ ਤੋਂ ਬਿਨਾਂ ਕਰਦਾ, ਤਾਂ ਐਡਾ ਵੱਡਾ ਕੰਮ ਕਰ ਲੂ? ਕਿੱਦਾਂ ਕਰ ਲੂ ਸਾਬੀ? ਸਾਬੀ ਤੇ ਖੁਦ ਆਪਣੀ ਦਵਾਈ ਨੀ ਟਾਈਮ ਨਾਲ ਖਾਂਦਾ, ਤਾਂ ਤੈਨੂੰ ਦਵਾਈ ਲਿਆ ਕੇ ਦੇ ਦੂਗਾ?
ਕਾਹਦੀ ਮੰਮੀ ਦਵਾਈ ਨਹੀਂ ਟਾਈਮ ਨਾਲ ਖਾਂਦੇ?
ਕੋਈ ਵੀ ਬੁਖਾਰ ਬਖੂਰ ਚੜਿਆ ਹੋਵੇ ਤਾਂ ਟਾਈਮ ਨਾਲ ਨਹੀਂ ਖਾਂਦਾ ਦਵਾਈ ਉਹ, ਜਿੰਨਾ ਚਿਰ ਮੈਂ ਨਾ ਉਹਦੇ ਹੱਥ ਤੇ ਰੱਖਾਂ।
ਮੰਮੀ ਜੀ, ਫਿਰ ਤੁਸੀਂ ਮੇਰੇ ਤੇ ਨਹੀਂ ਯਕੀਨ ਕਰਨਾ ਨਾ।
ਸਿਆਣਿਆਂ ਵੀ ਨਹੀਂ ਆਖਿਆ, ਧੀਆਂ ਪੁੱਤ ਭਾਵੇਂ ਬੁੱਢੇ ਵੀ ਹੋ ਜਾਣ, ਮਾਂ ਪਿਓ ਲਈ ਧੀਆਂ ਪੁੱਤ ਨਿੱਕੇ ਹੀ ਹੁੰਦੇ ਆ। ਤੇ ਤੂੰ ਕਰਨ ਕੀ ਡਈ ਸੁੱਖ? ਜੇ ਓਦਾਂ ਕੋਈ ਗੱਲ ਸੀ ਤੁਹਾਡੇ ਵਿੱਚ ਦੋਵਾਂ ਵਿੱਚ ਲੜਾਈ ਹੋਈ ਸੀ, ਓਦਾਂ ਮੈਨੂੰ ਕਹਿ ਦੇਣੀ ਆ, ਮੰਮੀ ਆਹ ਗੱਲ ਆਖੀ ਆ, ਐਡਾ ਵੱਡਾ ਇਲਜ਼ਾਮ ਨਾ ਲਾ ਮੇਰੇ ਪੁੱਤ ਤੇ।
ਮੰਮੀ ਜੀ, ਸੱਚ ਵਾ, ਤੁਸੀਂ ਯਕੀਨ ਕਿਉਂ ਨਹੀਂ ਕਰਦੇ? ਫਿਰ ਤੁਸੀਂ ਅੱਜ ਮੇਰੀ ਮਾਂ ਨਹੀਂ ਨਾ ਬਣਦੇ, ਫਿਰ ਸੱਸ ਹੀ ਬਣਦੇ ਜੇ ਨਾ।
ਮਾਂ ਬਣਨ ਡਈ ਸੀ, ਤੈਨੂੰ ਧੀ ਬਣਨਾ ਨਹੀਂ ਆਇਆ ਮੇਰੀ। ਮਾਂ ਬਣੀ ਸੀ, ਪਰ ਕਿਹੜੇ ਕੰਮ ਜ਼ਮਾਨੇ ਦੀ ਨਹੀਂ ਬਣੀ।
ਫਿਰ ਮੈਂ ਕਿੱਥੇ ਜਾਵਾਂ ਹੁਣ, ਕਿਹਨੂੰ ਸੱਚ ਦੱਸਾਂ ਮੰਮੀ, ਮੈਨੂੰ ਦੱਸੋ ਨਾ।
ਸੱਚ ਸਫਾਈਆਂ ਦੇਣ ਦੀ ਕੋਈ ਲੋੜ ਨਹੀਂ ਆ, ਬੰਦਿਆਂ ਵਾਂਗੂ ਇੱਥੇ ਬਹਿ ਜਾ। ਕਿੱਡਾ ਪਖੰਡ ਫੜਿਆ, ਹੋਰ ਕੋਈ ਇਲਜ਼ਾਮ ਨਹੀਂ ਲੱਭਾ ਤੇ ਮੇਰੇ ਮੁੰਡੇ ਦਾ ਇਲਜ਼ਾਮ ਲਾਉਣੇ ਲੱਭ ਗਏ ਹਨਾ। ਤੇ ਆਹ ਅੱਥਰੂਆਂ ਦਾ ਕੋਈ ਅਸਰ ਨਹੀਂ ਹੋਣਾ। ਹੁਣ ਕਿੱਥੇ ਸਾਬੀ?
ਅੰਦਰ ਜੇ।
ਅੰਦਰ ਕੀ ਕਰਦਾ ਉਹ?
ਮੈਂ ਕੁੰਡਾ ਮਾਰ ਕੇ
ਸ਼ਰਮ ਨਹੀਂ ਆਈ? ਤੇਰਾ ਕੁਛ ਲੱਗਦਾ ਸੀ ਉਹ, ਘਰ ਵਾਲਾ ਸੀ ਤੇਰਾ। ਕੁੰਡਾ ਮਾਰ ਕੇ ਆਈ ਆ, ਬੜੀ ਵਧੀਆ ਕਰਤੂਤ ਕਰਕੇ ਆਈ ਆ। ਅਕਲ ਨਹੀਂ ਹੈਗੀ ਕਿਤੇ, ਦੱਸੀ ਨਾ।
ਜੋ ਕੁਝ ਸੋਚਿਆ ਸੀ ਦਿਲ ਵਿੱਚ ਰਹਿ ਗਿਆ, ਜੋ ਕੁਝ ਸੋਚਿਆ ਸੀ ਦਿਲ ਵਿੱਚ ਰਹਿ ਗਿਆ, ਉਹਦੀ ਹੋਵੇ ਖੈਰ ਜਿਹੜਾ ਖੁਸ਼ੀਆਂ ਵੀ ਲੈ ਗਿਆ। ਉਹਦੀ ਹੋਵੇ ਖੈਰ ਜਿਹੜਾ ਖੁਸ਼ੀਆਂ ਵੀ ਲੈ ਗਿਆ। ਵੈਰੀ ਜ਼ਮਾਨਾ ਹੋਇਆ, ਆਪਣਾ ਬੇਗਾਨਾ ਹੋਇਆ, ਕਿਤੇ ਵੀ ਨਾ ਪਿਆਰ ਮਿਲਿਆ ਹਾਏ। ਜ਼ਿੰਦਗੀ ਤਮਾਸ਼ਾ ਬਣੀ।
ਕੀ ਹੋਇਆ ਪੁੱਤ, ਤੈਨੂੰ ਅੰਦਰ ਕਿਉਂ ਦੇ ਕੇ ਗਈ ਉਹ?
ਸੁੱਖ ਕਿੱਥੇ ਆ ਮੰਮੀ?
ਸੁੱਖ ਨੂੰ ਤੂੰ ਕੀ ਕਹਿਣਾ ਵਾ? ਸੁੱਖ ਦੀ ਖਾਤਰਦਾਰੀ ਮੈਂ ਕਰ ਲਈ ਆ, ਤੇਰੇ ਤੇ ਇਲਜ਼ਾਮ ਲਾਉਣ ਡਈ ਝੂਠੇ।
ਕੀ ਇਲਜ਼ਾਮ ਲਾਇਆ ਉਹਨੇ?
ਇਲਜ਼ਾਮ ਕੀ ਲਾਇਆ, ਜੋ ਤੂੰ ਕੀਤਾ ਹੋਊਗਾ। ਕੀਤਾ ਕੁਛ?
ਨਹੀਂ ਮੰਮੀ, ਕੁਛ ਨਹੀਂ ਕੀਤਾ।
ਉਹ ਤੇ ਫਿਰ ਬੜਾ ਕੁਛ ਦੱਸਣ ਡਈ ਆ।
ਅੱਛਾ।
ਉਹਨੇ ਗੱਲਾਂ ਦੱਸਣ ਲੱਗਿਆ ਕੋਈ ਕਸਰ ਨਹੀਂ ਛੱਡੀ। ਹੁਣ ਕੱਲ ਨੂੰ ਕੋਈ ਆਪ ਹੀ ਕੁਛ ਖਾ ਲਿਆ ਨਾ ਤੇ ਨਾਂ ਉਹਨੇ ਸਾਡਾ ਲਾਉਣਾ ਈ ਓ।
ਮੰਮੀ ਵੇਖਿਆ, ਇਹ ਵੀ ਡੈ ਪਈ ਨਾ ਝੂਠੀਆਂ ਗੱਲਾਂ ਬਣਾਉਣ।
ਤੇ ਫਿਰ ਮੈਂ ਉਹਦੀ ਖਾਤਰਦਾਰੀ ਚੰਗੀ ਤਰ੍ਹਾਂ ਕਰ ਲਈ ਆ ਫਿਰ।
ਕਿੱਥੇ ਹੈ, ਕਿੱਥੇ ਆ ਇਹ?
ਹੁਣੀ ਕਿੱਥੇ, ਉੱਥੇ ਬੈੱਡ ਤੇ ਸੁੱਟ ਕੇ ਆਈ ਓ।
ਝੰਬਾਂ ਇਹਨੂੰ ਫਿਰ ਫੜ ਕੇ।
ਕਰ ਲਿਆ ਮੈਂ, ਝੰਮਣ ਜੋਗੀ ਕਰ ਲਈ ਆ, ਹੁਣ ਨਹੀਂ ਲੋੜ ਉਹਨੂੰ। ਹੁਣ ਕੁਛ ਕੁਸਕ ਜੂਗੀ ਤੇ ਤਦ ਕਹੀਂ ਕਿਤੇ।
ਮੰਮੀ, ਇਹਦੀਆਂ ਗੱਲਾਂ ਤੇ ਅਸਰ ਨਾ ਕਰਿਓ ਕੋਈ ਵੀ, ਸਭ ਝੂਠ ਬੋਲਦੀ ਹੈ, ਤਮਾਸ਼ੇ ਲਾਉਂਦੀ ਹੈ ਸਾਰਾ।
ਮੈਂ ਗੱਲਾਂ ਤੇ ਅਸਰ ਕਰਨਾ ਹੁੰਦਾ ਨਾ ਤੇ ਫਿਰ ਮੈਂ ਕਰ ਲੈਣਾ ਸੀ। ਮੈਨੂੰ ਪਤਾ, ਮੈਨੂੰ ਆਪਣੇ ਪੁੱਤ ਤੇ ਭਰੋਸਾ ਹੈਗਾ ਵਾ, ਯਕੀਨ ਵੀ ਹੁੰਦਾ ਕੋਈ ਚੀਜ਼ ਵਾ।
ਸਾਡਾ ਇਹ ਯਕੀਨ ਹੀ ਤੋੜਨਾ ਚਾਹੁੰਦੀ ਆ ਕਿ।
ਇਹਨੂੰ ਇਹ ਆ ਮਾਂ ਪੁੱਤਾਂ ਦੀ ਸਲਾਹ ਵਾ ਤੇ ਇਹਨਾਂ ਨੂੰ ਤੋੜਾਂ ਦੋਵਾਂ ਨੂੰ।
ਸਲਾਹ ਇਹਨੂੰ, ਇਹ ਵੇਖ ਕੇ ਨਹੀਂ ਸਮਾਉਂਦੀ।
ਸਾਬੀ, ਸਮਾਉਣਾ ਕਿੱਥੋਂ ਆ ਇਹਨੂੰ?
ਉਹ ਮੰਮੀ, ਸਾਡੇ ਕੋਲੋਂ ਗਲਤੀ ਹੋਈ ਆ, ਆਪਾਂ ਹੀ ਇਹਨੂੰ ਭੂਏ ਚੜਾਇਆ, ਸਿਰ ਤੇ ਚੜਾਇਆ ਵੀ ਬਾਹਰ ਬਿਠਾ ਲਿਆ ਕਰੀਏ। ਇਹ ਤੇ ਹੌਲੀ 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 ਕਰਕੇ ਹੁਣ ਉਹ ਚੜ ਗਈ ਸਾਡੇ ਸਿਰ ਤੇ।
ਉਹ ਇੱਕ ਜਿਹੜੀ ਮੇਰੀ ਛੋਕਰੀ ਆਈ ਸੀ ਨਾ, ਉਹ ਆਂਦੀ ਮੰਮੀ ਬਾਹਰ ਕੱਢ ਲਿਆ ਕਰ, ਥੋੜਾ ਜਿਹਾ ਉਹਦੀਆਂ ਗੱਲਾਂ ਤੇ ਵੀ ਅਮਲ ਕਰ ਲਿਆ ਮੈਂ।
ਇਹਨੂੰ ਪਾਉਣਾ ਹੁਣ ਮੈਂ ਅੰਦਰ, ਇੱਥੇ ਹੀ ਇਹਨੂੰ ਰੋਟੀ ਪਾਣੀ ਦੇਣਾ ਇਹਨੂੰ।
ਅੰਦਰ ਪਤਾ ਕੀ, ਗਲਤੀ ਤੇ ਸਾਡੇ ਕੋਲ ਦੋਵਾਂ ਕੋ ਹੋਈ ਆ, ਆਪਾਂ ਨੂੰ ਬਾਹਰ ਕੱਢਣੀ ਨਹੀਂ ਚਾਹੀਦੀ। ਬਾਹਰ ਕੱਢੀ ਆ ਨਾ, ਇਹਨੂੰ ਪਰ ਲੱਗ ਗਏ ਆ, ਇਹਦੇ ਪਰ ਕੱਟਣੇ ਹੁਣ।
ਆਹੋ, ਇਹਨੂੰ ਪਾਈਏ ਮੰਮੀ ਅੰਦਰ।
ਜੇ ਤੇਰੇ ਕੋਲ ਕੱਟੇ ਜਾਂਦੇ ਠੀਕ ਆ, ਨਹੀਂ ਤੇ ਮੈਨੂੰ ਦੱਸ ਦੇ ਫਿਰ, ਇਹਨੂੰ ਅੰਦਰ ਹੀ ਬੰਦ ਕਰ।
ਨਹੀਂ, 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 ਮੈਂ ਆਪੇ ਕੱਟ ਲੂੰਗਾ।
ਲੱਤ ਬਾਂਹ ਤੋੜ ਤੇ ਇਹਨੂੰ ਸੁੱਟ ਮੰਜੀ ਤੇ।
ਦੱਸਦਾ ਇਹਨੂੰ ਮੈਂ। ਨਾ, ਤੂੰ ਮੰਮੀ ਨੂੰ ਕੀ ਦੱਸਿਆ ਈ ਓ?
ਕੀ ਦੱਸਣਾ ਸੀ ਮੈਂ, ਜੋ ਸੱਚ ਉਹੀ ਗੱਲ ਦੱਸੀ।
ਕਿਹੜੀ ਸੱਚ? ਤੂੰ ਮੇਰੀ ਮਾਂ ਨੂੰ ਉਲਟੀਆਂ ਸਿੱਧੀਆਂ ਗੱਲਾਂ ਦੱਸਣ ਲੱਗੀ ਸੀ। ਤੈਨੂੰ ਇੰਨਾ ਪਤਾ ਨਾ ਵੀ ਸਾਡੇ ਘਰ ਕਿੰਨੀ ਲੜਾਈ ਪੈਣੀ ਆ।
ਸਾਬੀ, ਉਲਟੀਆਂ ਸਿੱਧੀਆਂ ਨਹੀਂ ਗੱਲਾਂ, ਸੱਚ ਦੱਸੀਆਂ ਵਾ।
ਉਹ ਕਿਹੜਾ ਸੱਚ, ਮੈਨੂੰ ਦੱਸ ਤੇ ਸਹੀ। ਮੈਂ ਮਾਰਦਾ ਮੰਮੀ, ਆ ਵੀ ਆ ਗਈ ਮੰਮੀ। ਕਿਹੜਾ ਸੱਚ, ਦੱਸ ਹੁਣ ਮੈਨੂੰ।
ਜਿਹੜੀ ਗੱਲ ਸੱਚ, ਤੁਸੀਂ ਮੈਨੂੰ ਨਹੀਂ।
ਕੀ ਨਹੀਂ?
ਆਂਦੀ ਮੈਨੂੰ ਦਵਾਈ ਲਿਆ ਕੇ ਖਵਾਤੀ ਸਾਬੀ ਨੇ।
ਆਪਣੀ ਜ਼ਬਾਨ। ਉਹ ਮੰਮੀ, ਮੈਂ ਅੰਨ੍ਹਾ ਵਾਂ? ਮੈਨੂੰ ਨਹੀਂ ਪਤਾ ਵੀ ਖਵਾ ਲੈਣੀ ਕਿ ਨਹੀਂ ਖਵਾ ਲੈਣੀ? ਨਾਲੇ ਇਹਨੂੰ ਹੀ ਮੈਂ ਦਵਾਈ ਖਵਾ ਲੈਣੀ ਆ।
ਓਏ ਏਡੇ ਏਡੇ ਵੱਡੇ ਇਲਜ਼ਾਮ ਸਾਡੇ ਤੇ ਲਾਉਂਦੀ ਆ।
ਇਹਨੂੰ ਫੁੱਲਾਂ ਵਾਂਗੂ ਰੱਖਿਆ, ਫੁੱਲਾਂ ਵਾਂਗੂ, ਤੇ ਕਰਨ ਕੀ ਡਈ ਆ?
ਇੰਨਾ ਮੈਂ ਮਨਜੀਤ ਨਾਲ ਨਹੀਂ ਕਰਦੀ ਜਿੰਨਾ ਮੈਂ ਤੇਰੇ ਨਾਲ ਕਰਦੀ ਸੀ। ਧੀ ਬਣਾਈ, ਮੈਂ ਕਿਹਾ ਮੈਂ ਆਪਣੀ ਧੀ ਬਗਾਨੇ ਘਰ ਘੱਲੀ ਆ ਨਾ ਤੇ ਮੈਂ ਧੀ ਲਿਆਂਦੀ ਆ, ਪਰ ਤੈਨੂੰ ਕਿਉਂ ਨਹੀਂ ਧੀ ਬਣਨ ਆਉਣ ਡਿਆ?
ਹਾਏ ਸਾਬੀ, ਤੁਸੀਂ ਵੀ ਮੁੱਕਰ ਗਏ ਨਾ ਹੁਣ। ਕਿੰਨੇ ਦਿਨ ਦੀ ਮੈਂ ਤੁਹਾਨੂੰ ਕਹਿਣ ਡਈ ਮੇਰੇ ਢਿੱਡ ਪੀੜ ਹੋਣ ਡਈ, ਢਿੱਡ ਪੀੜ। ਤੁਸੀਂ ਤਾਂ ਕਹਿੰਦੇ ਮੈਂ ਤੈਨੂੰ ਇੱਥੇ ਹੀ ਦਵਾਈ ਲਿਆ ਦੇਣੀ ਤੈਨੂੰ।
ਤੇ ਤੈਨੂੰ ਮੈਂ ਦਵਾਈ ਲਿਆ ਕੇ ਦਿੱਤੀ ਢਿੱਡ ਪੀੜ ਦੀ ਸਿਰਫ? ਆ ਤੈਨੂੰ ਮੈਂ ਪਾਵਾਂ ਅੰਦਰ।
ਢਿੱਡ ਪੀੜ ਦੀ ਦਵਾਈ ਲਿਆ ਕੇ ਦਿੱਤੀ ਤੇ ਤੂੰ ਏਡਾ ਵੱਡਾ ਇਲਜ਼ਾਮ।
ਓ ਮੰਮੀ, ਬਸ ਚੁੱਪ ਹੀ ਰਹੋ।
ਮੰਮੀ, ਮੈਂ ਸੱਚ ਦੱਸਣ।
ਸੱਚ ਹੀ ਆ ਕਿ ਤੇਰੀ ਮਾਂ ਨੇ ਆਹ ਕਰ ਦਿੱਤੀ ਤੈਨੂੰ।
ਇਹ ਨਾ ਏਦਾਂ ਹੀ ਸੂਤਰ ਆਉਣ ਵਾਲੀ ਆ, ਉਦਾਂ ਨਹੀਂ ਸੀ। ਮੈਂ ਤੇ ਆਖਿਆ ਚੱਲੂਗੀ ਧੀ ਬਣ ਕੇ, ਪਰ ਇਹਨੂੰ ਧੀ ਬਣਨਾ ਹੀ ਨਹੀਂ ਆਇਆ ਮੇਰੀ। ਹੁਣ ਹੀ ਪਤਾ ਲੱਗੂਗਾ ਇਹਨੂੰ, ਚਾਰ ਵੱਜੀਆਂ ਨਾ ਤੇ ਫੇਰ ਹੀ ਪਤਾ ਲੱਗਣਾ।
ਜ਼ਬਾਨ ਆਪਣੀ ਨੂੰ ਲੌਕ ਲਾ ਲਾ, ਤਾਲਾ ਲਾ ਲਾ, ਤੈਨੂੰ ਮੈਂ ਦੱਸਤਾ ਈ, ਬੰਦ ਰੱਖ ਇਹਨੂੰ, ਠੀਕ ਆ? ਤੈਨੂੰ ਮੈਂ ਉਦਣ ਦਾ ਪੱਟੀ ਪੜ੍ਹਾਉਣ ਡਿਆ ਵਾਂ ਵੀ ਸੁੱਖ, ਕੋਈ ਗੱਲ ਮੰਮੀ ਨਾਲ ਨਹੀਂ ਕਰਨੀ, ਕੋਈ ਗੱਲ ਮੰਮੀ ਨਾਲ ਨਹੀਂ ਕਰਨੀ, ਪਰ ਤੂੰ ਸਾਰੀਆਂ ਹੀ ਗੱਲਾਂ ਕਰਨ ਡਈ ਆ।
ਅੱਕ ਕੇ ਦੱਸਿਆ ਮੈਂ ਵੀ ਮੰਮੀ ਨੂੰ।
ਕੀ ਮੈਂ ਤੇਰੇ ਗਲ 'ਚ ਕੋਈ ਫਾਹਾ ਪਾਇਆ ਸੀ ਵੀ ਤੂੰ ਅੱਕ ਕੇ ਦੱਸਣਾ ਸੀ? ਹੈਂ?
ਜਦੋਂ ਮੈਂ ਤੁਹਾਨੂੰ ਕਹਿੰਦੀ ਮੈਨੂੰ ਡਾਕਟਰ ਕੋਲ ਖੜੋ, ਪਹਿਲਾਂ ਮੈਂ ਤੁਹਾਡੇ ਤੇ ਵਿਸ਼ਵਾਸ ਕਰਕੇ ਜਿੱਦਾਂ ਤੁਸੀਂ ਕਿਹਾ
ਤੇਰਾ ਵਿਸ਼ਵਾਸ ਕੀ ਤੋੜਿਆ ਮੈਂ, ਦੱਸ?
ਉਦਾਂ ਮੈਂ ਕੀਤਾ, ਜੇ ਨਹੀਂ ਕੀਤਾ ਤਾਂ ਫਿਰ ਦੱਸੋ।
ਸੁੱਖ।
ਹੁਣ ਤੁਸੀਂ ਬਾਹਰ ਮੰਮੀ ਦੇ ਸਾਹਮਣੇ ਮੁੱਕਰ ਵੀ ਗਏ ਵੀ ਮੈਂ ਏਦਾਂ ਮੰਮੀ ਕਰ ਸਕਦਾ, ਮੈਂ ਕੁਛ ਕੀਤਾ ਹੀ ਨਹੀਂ, ਮੈਂ ਦਵਾਈ
ਤੇ ਕੀ ਮੈਂ ਮੰਮੀ ਨੂੰ ਦੱਸਾਂ, ਹਨਾ? ਹਾਂ। ਮੰਮੀ ਨੂੰ ਦੱਸਾਂ ਤੇ ਆਪਣੇ ਘਰ ਲੜਾਈ ਪਾਵਾਂ, ਇੱਥੇ ਕਲੇਸ਼ ਪਵਾਵਾਂ?
ਜੇ ਤੁਹਾਨੂੰ ਪਤਾ ਸੀ ਲੜਾਈ ਪੈਂਦੀ ਆ ਤੇ ਫਿਰ ਤੁਸੀਂ ਉਦੋਂ ਕਿਉਂ ਨਹੀਂ ਸੁਧਰੇ? ਉਦੋਂ ਹੀ ਪਤਾ ਹੁੰਦਾ ਤੁਹਾਨੂੰ ਵੀ ਸਾਡੇ
ਉਹ ਸੁਧਰਿਆ ਮੈਂ, ਮੈਂ ਤੇਰੇ ਦਿਮਾਗ 'ਚ ਪਾਉਣ ਡਿਆ ਵੀ ਆਪਾਂ ਐਡਾ ਵੱਡਾ ਭਾਰ ਚੁੱਕਣ ਜੋਗੇ ਹਲੇ ਨਹੀਂ ਹੈਗੇ।
ਏਦਾਂ ਕਰੋ, ਮੈਨੂੰ ਮੇਰੇ ਪਿੱਕ ਫੋਨ ਦਿਓ, ਮੈਂ ਆਪਣੀ ਮਾਂ ਨੂੰ ਫੋਨ ਲਾਉਣ ਲੱਗੀ, ਲੈ ਜੇ ਮੈਨੂੰ ਆਣ ਕੇ, ਮੈਂ ਰਹਿਣਾ ਹੀ ਨਹੀਂ ਆ ਇੱਥੇ। ਫੋਨ ਫੜਾਓ ਮੈਨੂੰ।
ਤੈਨੂੰ ਪਤਾ ਵਾ ਕਿੰਨੇ ਪੈਸੇ ਲੱਗੇ ਆ ਵਿਆਹ ਤੇ? ਦੇ ਲੈਣਗੇ ਤੇਰੇ ਮਾਂ ਪਿਓ ਪੈਸੇ ਸਾਨੂੰ?
ਹੁਣ ਪੈਸਿਆਂ ਤੱਕ ਗੱਲ ਆ ਗਈ, ਤੁਹਾਨੂੰ ਜਦੋਂ ਪਹਿਲਾਂ
ਤੇ ਜਦੋਂ ਤੂੰ ਪੇਕੇ ਜਾਣਾ ਫਿਰ ਤਲਾਕ ਕਰਾ ਕੇ ਜਾਊਂਗੀ?
ਤੇ ਤੁਹਾਨੂੰ ਪਹਿਲਾਂ ਪਤਾ ਸੀ ਮੈਂ ਗਰੀਬ ਹਾਂ।
ਦੇ ਲੂੰਗੀ ਤੂੰ ਤਲਾਕ, ਮੈਨੂੰ ਦੱਸ।
ਜੇ ਆਪਾਂ ਪੈਸੇ ਦੇਣ ਦੀ ਸਾਡੀ ਔਕਾਤ ਹੀ ਨਹੀਂ ਤੇ ਫਿਰ ਤੁਸੀਂ ਮੇਰੇ ਨਾਲ ਵਿਆਹ ਹੀ ਕਿਉਂ ਕਰਾਇਆ? ਹਾਂ, ਤੁਹਾਨੂੰ ਉਦੋਂ ਨਹੀਂ ਪਤਾ ਮੈਂ ਗਰੀਬ ਘਰ ਦੀ, ਆਪਾਂ ਗਰੀਬ
ਤੇ ਵਿਆਹ ਤਲਾਕ ਹੋਣ ਲਈ ਹੁੰਦੇ ਆ?
ਮੈਂ ਤਲਾਕ ਮੰਗਿਆ ਹੀ ਨਹੀਂ ਆ, ਮੈਂ ਆਪਣੀ ਮਾਂ ਕੋਲ ਜਾਣਾ ਵਾ ਹੁਣ।
ਉੱਠ ਇੱਥੋਂ, ਉੱਠ ਇੱਥੋਂ, ਉੱਠ, ਤੈਨੂੰ ਮੈਂ ਆਖਿਆ ਇੱਥੇ ਲੰਮੇ ਪੈ, ਇੱਥੇ ਲੰਮੇ ਪੈ।
ਮੈਂ ਤੁਹਾਨੂੰ ਕਿਹਾ ਮੈਨੂੰ ਮੈਨੂੰ ਮੇਰੀ ਮਾਂ ਕੋਲ ਛੱਡ ਕੇ ਆਓ, ਬਸ ਗੱਲ ਖਤਮ।
ਤੈਨੂੰ ਮੈਂ ਆਖਿਆ ਇੱਥੇ ਲੰਮੇ ਪੈ। ਨਾ ਮੈਂ ਕਹਿਣ ਡਿਆ ਤਮਾਸ਼ਾ ਬਣਾ, ਨਾ ਤਮਾਸ਼ਾ ਬਣਾ, ਮੈਂ ਇੱਕੋ ਗੱਲ ਹੀ ਤੈਨੂੰ ਬਹੁਤ ਵਾਰੀ ਸਮਝਾਤੀ ਆ।
ਮੈਨੂੰ ਕੀ ਲੋੜ ਪਈ ਤਮਾਸ਼ਾ ਬਣਾਉਣ ਦੀ?
ਤੈਨੂੰ ਲੱਗਦੀ ਨਹੀਂ ਆ।
ਜੇ ਮੈਂ ਮੰਮੀ ਨੂੰ ਸੱਚ ਦੱਸਿਆ, ਫਿਰ ਤੇ ਮੰਮੀ ਨੇ ਨਹੀਂ ਯਕੀਨ ਕੀਤਾ, ਤੁਸੀਂ ਵੀ ਸਾਫ਼ ਮੁੱਕਰ ਗਏ ਜਾ ਕੇ।
ਮੈਂ ਤੈਨੂੰ ਕਹਿਣ ਡਿਆ ਵਾਂ, ਨਾ ਇਹੋ ਜਿਹੇ ਪਖੰਡ ਮਾਰ, ਨਾ ਮੈਨੂੰ ਰੋ ਧੋ ਕੇ ਦੱਸ, ਮੈਨੂੰ ਤੇਰੇ ਰੋਣ ਦਾ ਕੋਈ ਅਸਰ ਨਹੀਂ ਹੋਣਾ।
ਮੈਂ ਰੋਣ ਧੋਣ ਡਈ, ਮੈਂ
ਉਹ ਮੇਰੀ ਮਾਂ ਵਾ, ਤੇਰੇ ਤੇ ਯਕੀਨ ਥੋੜੀ ਉਹਨੇ ਕਰਨਾ ਵਾ, ਮੇਰੇ ਤੇ ਹੀ ਕਰਨਾ ਨਾ।
ਪਤਾ ਲੱਗ ਗਿਆ
ਤੂੰ ਬਗਾਨੀ ਰਹਿਣਾ ਵਾ ਫਿਰ।
ਪਤਾ ਲੱਗ ਗਿਆ ਮੈਨੂੰ ਵੀ ਅੱਜ ਸੱਚੀਓ ਤੁਹਾਡੀ ਮਾਂ ਵਾ, ਮੇਰੀ ਸੱਸ ਵਾ।
ਪੈ ਜਾ ਇੱਥੇ।
ਜਿੰਨਾ ਕੋਈ ਮਰਜ਼ੀ ਕਹਿ ਲੇ ਨਾ ਵੀ ਆਪਾਂ ਤੇਰੀ ਮਾਂ ਵਾਂ।
ਤੈਨੂੰ ਮੈਂ ਆਖਿਆ ਪੈ ਜਾ ਇੱਥੇ।
ਹਾਂ। ਜੇ ਮੈਂ ਤੇਰੀ ਮਾਂ ਵਾਂ, ਸੱਸ ਨਹੀਂ ਆ। ਬਸ ਅੱਜ ਸੱਸ ਬਣ ਗਈ, ਤੁਸੀਂ ਵੀ ਬਗਾਨਿਆਂ ਵਾਲੀ ਕਰਤੀ ਅੱਜ।
ਆਹੋ, ਪੈ ਇੱਥੇ, ਬਗਾਨਿਆਂ ਵਾਲੀ ਕਰਤੀ, ਤੈਨੂੰ ਇੱਥੇ ਹੀ ਰੋਟੀ ਪਾਣੀ ਮਿਲੂਗਾ, ਤੂੰ ਬਾਹਰ ਨਹੀਂ ਜਾਣਾ, ਤੈਨੂੰ ਮੈਂ ਦੱਸਤਾ ਈ।
ਮੇਰਾ ਕਸੂਰ ਕੀ ਆ ਨਾ ਦੱਸੋ, ਜਿਹੜਾ ਮੈਂ ਬਾਹਰ ਨਹੀਂ ਜਾਣਾ, ਮੇਰਾ ਕਸੂਰ ਕੀ ਆ?
ਕਸੂਰ ਤੇਰਾ ਇਹ ਆ ਵੀ ਤੂੰ ਜ਼ਬਾਨ ਖੋਲਣ ਲੱਗੀ ਸੀ, ਹੋਰ ਤੇਰਾ ਕੋਈ ਨਹੀਂ ਕਸੂਰ।
ਆਹੋ, ਮੈਂ ਜ਼ੁਲਮ ਸਹੀ ਜਾਵਾਂ ਫਿਰ ਸਹੀ, ਜੇ ਅੱਜ ਮੈਂ ਬੋਲਣ ਲੱਗੀ ਤੇ ਅੱਜ ਮੇਰਾ ਕਸੂਰ ਹੋ ਗਿਆ।
ਕਿਤੇ ਨਹੀਂ ਜ਼ੁਲਮ ਸਹਿਣ ਡਈ ਤੂੰ, ਨਾ ਹੀ ਮੈਂ ਜ਼ੁਲਮ ਕਰਨ ਡਿਆ ਵਾਂ, ਠੀਕ ਆ?
ਅੱਜ ਜ਼ੁਲਮ ਵਾਲੀ ਗੱਲ ਵਾ।
ਤੂੰ ਲੰਮੇ ਪੈ ਇੱਥੇ, ਲੰਮੇ ਪੈ, ਤੈਨੂੰ ਮੈਂ ਆਖਿਆ।
ਅੱਜ ਤੁਹਾਡੀ ਮਾਂ ਨੇ ਵੀ ਮੇਰੇ ਤੇ ਇਲਜ਼ਾਮ ਲਾਤਾ।
ਤੂੰ ਮੇਰੀ ਮਾਂ ਦਾ ਵੀ ਨਾਂ ਲਾਉਣ ਲੱਗ ਪਈ ਆ?
ਮੇਰੀ ਨਹੀਂ ਮਾਂ ਬਣੀ, ਤੁਹਾਡੀ ਆ।
ਚੰਗਾ ਫਿਰ ਲੰਮੇ ਪੈ ਜਾ, ਲੰਮੇ ਪੈ ਜਾ। ਲੈ ਕੰਬਲ, ਤੈਨੂੰ ਇੱਥੇ ਰੋਟੀ ਪਾਣੀ ਮਿਲੂਗਾ।
ਨਾ ਦੋ ਰੋਟੀ ਪਾਣੀ ਵੀ।
ਦਿਮਾਗ 'ਚ ਨਾ ਲਿਆਈਂ।
ਨਹੀਂ ਚਾਹੀਦਾ ਮੈਨੂੰ ਤੁਹਾਡਾ ਰੋਟੀ ਪਾਣੀ ਵੀ, ਨਹੀਂ ਖਾਣਾ ਮੈਂ।
ਇੱਕ ਇਹ ਵਾ ਜਿਹੜੀ ਸਾਡੇ ਵੱਸ 'ਚ ਆ ਗਈ ਆ, ਇੱਕ ਉਹ ਹੀ ਜਿਹੜੀ ਉਹ ਤੇ ਸਾਡੇ ਹੱਥਾਂ 'ਚੋਂ ਹੀ ਨਿਕਲ ਨਿਕਲ ਜਾਂਦੀ ਸੀ, ਉਹਨੇ ਸਾਡੇ ਕੰਨਾਂ ਨੂੰ ਹੱਥ ਲਵਾ ਛੱਡੇ। ਤੋਬਾ ਤੋਬਾ ਮਾਲਕਾ, ਉਹੋ ਜਿਹੀ ਜਨਾਨੀ ਕਿਸੇ ਦੇ ਪੱਲੇ ਨਾ ਪਾਈਂ। ਮੈਡਮ ਜੀ ਕਿੱਧਰ? ਨਹੀਂ, ਗੱਲ ਨਹੀਂ ਸੁਣਦੀ ਮੇਰੀ, ਤੈਨੂੰ ਸੁਣਦਾ ਨਹੀਂ ਆ, ਕੋਈ ਆ? ਨਹੀਂ, ਤੈਨੂੰ ਮੈਂ ਆਵਾਜ਼ਾਂ ਦੇਣ ਡਈ, ਸ਼ਦੈਣ ਵਾਂ ਮੈਂ? ਤੈਨੂੰ ਆਪਣੇ ਆਪ ਸਮਝ ਨਹੀਂ ਆਉਂਦੀ ਕਿੱਧਰ ਚੱਲੀ ਆ?
ਮੰਮੀ ਜੀ, ਤੁਹਾਨੂੰ ਪਤਾ ਮੈਂ ਸ਼ਾਪਿੰਗ ਤੇ ਚੱਲੀ ਆ ਮਾਸੀ ਦੀ ਕੁੜੀ ਨਾਲ।
ਉਹ 25 ਲੱਗ ਜੇ ਤੇਰੀ ਸ਼ਾਪਿੰਗ ਨੂੰ, ਤੀਜੇ ਕੁ ਦਿਨ ਤੁਰੀ ਨਹੀਂ ਤੂੰ। ਚੱਲੀ ਕਿੱਦਾਂ ਵੇ, ਹਿਸਾਬ ਕਿਤਾਬ ਕੀ ਤੇਰਾ?
ਕਿੱਦਾਂ ਮਤਲਬ? ਕੀ ਹੋ ਗਿਆ?
ਕੋਈ ਲੀੜਾ ਚੁੰਨੀ ਚਾਨੀ ਹੈ ਨਹੀਂ ਤੇਰੀ?
ਮੰਮੀ ਜੀ, ਤੁਹਾਨੂੰ ਪਤਾ ਮੈਂ ਕਿਹੜੀ ਡਰੈਸ ਪਾਈ ਐ ਤੇ ਚੁੰਨੀ ਥੋੜਾ ਲੈਣੀ ਇਹਦੇ ਨਾਲ।
ਡਰੈਸ ਕਿਹੜੀ ਪਾਈ ਆ? ਪਲਾਜ਼ੋ ਦੇ ਨਾਲ ਲੋਕੀ ਲੈਂਦੇ ਨਹੀਂ ਚੁੰਨੀ?
ਮੰਮਾ, ਮੈਂ ਪੈਂਟ ਪਾਈ ਆ, ਮੈਂ ਇਹਦੇ ਨਾਲ ਚੁੰਨੀ ਨਹੀਂ ਲੈਣੀ।
ਅੱਛਾ, ਤੇ ਪੁੱਛਿਆ ਕਿਹਨੂੰ? ਅਸੀਂ ਘਰ 'ਚ ਨਹੀਂ ਰਹਿੰਦੇ?
ਤੁਹਾਨੂੰ ਪੁੱਛਣ ਦਾ ਕੀ ਫਾਇਦਾ ਵਾ? ਤੁਸੀਂ ਤੇ ਲੜਨਾ ਦੋਵਾਂ ਨੇ, ਮੈਂ ਨਹੀਂ ਪੁੱਛਦੀ ਤਾਂ ਕਰਕੇ।
ਅੱਛਾ, ਤੂੰ ਤੇ ਲੜਦੀ ਨਹੀਂ, ਤੈਨੂੰ ਤੇ ਲੜਨਾ ਹੀ ਨਹੀਂ ਆਉਂਦਾ। ਤੇਰੀ ਜ਼ਬਾਨ 'ਚ ਤੰਦੂਆ ਪਿਆ ਨਾ ਤੇਰੀ 'ਚ, ਤੈਨੂੰ ਲੜਨਾ ਨਹੀਂ ਆਉਂਦਾ।
ਤੇ ਹੁਣ ਵੀ ਤਾਂ ਤੁਸੀਂ ਡੇ ਹੀ ਆ ਕਰਨ, ਤਾਂ ਹੀ ਨਹੀਂ ਮੰਮੀ ਮੈਂ ਪੁੱਛਿਆ।
ਹੁਣ ਤੂੰ ਆਪਣੀਆਂ ਹੀ ਚਲਾਏਂਗੀ?
ਤੇ ਹੋਰ ਮੰਮੀ ਜੀ, ਮੈਂ ਕਿਹਦੀਆਂ ਗਵਾਂਢੀਆਂ ਦੀਆਂ ਚਲਾਉਣੀਆਂ, ਆਪਣੀਆਂ ਹੀ ਚਲਾਉਣੀਆਂ ਮੈਂ। ਮੈਂ ਜਾਣਾ ਵਾ।
ਨਿਕਲ ਕੇ ਦੱਸ ਕਿੱਦਾਂ ਜਾਨੀ ਬਾਹਰ?
ਤੇ ਮੈਂ ਤਾਂ ਚੱਲੀ ਆ।
ਜਾ ਤੂੰ ਕਿੱਦਾਂ ਜਾਨੀ ਮੈਂ?
ਤੁਸੀਂ ਪਿੱਛੋਂ ਆਏ ਜੇ ਉੱਠ ਕੇ।
ਪਿੱਛੋਂ ਮੈਂ ਆਈ ਆ ਨਾ, ਹੁਣ ਜਾ ਕੇ ਦੱਸ, ਉੱਥੋਂ ਤੇ ਆ ਗਈ ਸੀ ਨਾ, ਹੁਣ ਇੱਥੋਂ ਜਾ ਕੇ ਦੱਸ ਫਿਰ ਕਿੱਦਾਂ ਜਾਏਂਗੀ ਤੂੰ?
ਕਿੱਦਾਂ ਮੰਮੀ ਜੀ, ਜਿੱਦਾਂ ਪਿੱਛੋਂ ਅੰਦਰੋਂ ਤੁਰ ਕੇ ਆਈ, ਓਦਾਂ ਹੀ ਤੁਰ ਕੇ ਜਾਣਾ ਵਾ।
ਤੈਨੂੰ ਮੈਂ ਘੱਲਦੀ ਆ। ਸਾਬੀ ਆ ਲੈਣ ਦੇ, ਫਿਰ ਤੈਨੂੰ ਘੱਲ ਕੇ ਦੱਸਦੀ ਆ ਫਿਰ।
ਸਾਬੀ ਨੂੰ ਬੁਲਾ ਲਓ, ਸਾਬੀ ਕੀ ਕਰ ਲੂਗਾ?
ਦੱਸਦੇ ਆ ਨਾ ਕੀ ਕਰ ਲਾਂਗੇ, ਉਹ ਤੇ ਕਰਕੇ ਹੀ ਦੱਸਾਂਗੇ ਫਿਰ ਤੇਰੇ ਨਾਲ।
ਓ ਬਸ ਕਰੋ ਮੰਮੀ ਜੀ, ਹਰ ਟਾਈਮ ਨਾ ਇੰਨੀ ਬਹਿਸ ਚੰਗੀ ਨਹੀਂ ਹੁੰਦੀ, ਜਾਣ ਦਿਓ ਮੈਨੂੰ।
ਜਾਣ ਦੋ ਤੈਨੂੰ, ਜਾਣ ਦੋ, ਬਸ ਇਹੋ ਹੀ ਗੱਲ ਵਾ। ਘਰ ਦਾ ਵੀ ਕੁਛ ਵੇਖ ਲਿਆ ਕਰ, ਉਧਰ ਨਹੀਂ ਧਿਆਨ ਹੈਗਾ ਤੇਰਾ?
ਜਿੰਨਾ ਮੈਂ ਕੰਮ ਕਰਨਾ ਸੀ ਨਾ ਮੰਮੀ ਜੀ, ਮੈਂ ਕਰ ਲਿਆ। ਹੁਣ ਮੇਰਾ ਹੋ ਰਿਹਾ ਸ਼ਾਪਿੰਗ ਦਾ ਟਾਈਮ, ਮੇਰਾ ਟਾਈਮ ਐਵੇਂ ਵੇਸਟ ਨਾ ਕਰੋ, ਮੈਨੂੰ ਉੱਥੇ ਵੀ ਟਾਈਮ ਲੱਗਣਾ ਵਾ।
ਆ ਉਂਗਲ ਜਿਹੀ ਠਾਂਹ ਕਰਕੇ ਗੱਲ ਕਰਿਆ ਕਰ ਮੇਰੇ ਨਾਲ।
ਯਾਰ, ਹਰ ਟਾਈਮ ਕੀ ਹੋ ਗਿਆ ਤੁਹਾਨੂੰ? ਮੈਨੂੰ ਜਾਣ ਦਿਓ, ਚੱਲ ਜਾਓ ਸਾਈਡ ਤੇ।
ਤੇਰੇ ਜਾਰ ਵਿੱਚ ਬਕਵਾਸ ਕਿੰਨਾ ਕਰਦੀ ਆ, ਬੋਲਣਾ ਹੀ ਨਹੀਂ ਆਉਂਦਾ ਤੈਨੂੰ।
ਮੰਮਾ, ਚਾਰ ਜਮਾਤਾਂ ਪੜ੍ਹ ਲੈਂਦੇ ਯਾਰ।
ਹੁਣ ਮੈਨੂੰ ਸਕੂਲੇ ਪਾਵੇਂਗੀ ਤੂੰ, ਹਨਾ?
ਮੈਂ ਹੈਗੀ ਆ ਪੜ੍ਹਾਉਣ ਲਈ, ਮੇਰੇ ਕੋਲੋਂ ਹੀ ਸਿੱਖ ਲਓ।
ਓ ਜਾ, ਆਪਣਾ ਮੂੰਹ ਸਾਂਭ ਜਾ ਕੇ।
ਤੇ ਮੰਮੀ ਜੀ, ਅੱਗੇ ਕਿਹੜਾ ਤੁਸੀਂ ਮੇਰਾ ਮੂੰਹ ਧੋਂਦੇ ਜੇ, ਮੈਂ ਹੀ ਧੋਨੀ।
ਨਹੀਂ ਆ।
ਉਹ ਗਿੜਕ ਵਰਗਾ ਮੂੰਹ ਕੱਢਿਆ, ਮੂੰਹ ਸਾਂਭ ਆਪਣਾ।
ਮੈਂ ਮੂੰਹ ਸਾਂਭਿਆ ਵਾ, ਤੁਸੀਂ ਆਪਣੀ ਟੈਨਸ਼ਨ ਕਰੋ।
ਟੈਨਸ਼ਨ ਮੈਨੂੰ ਤੇ ਕਾਹਦੀ ਆ? ਮੈਨੂੰ ਕਾਹੇ ਦੀ ਟੈਨਸ਼ਨ ਨਹੀਂ ਹੈਗੀ।
ਤੁਹਾਨੂੰ ਇਹ ਟੈਨਸ਼ਨ ਆ ਵੀ ਮੈਂ ਚੱਲੀ ਆ ਤੇ ਤੁਹਾਨੂੰ ਇਹ ਆ ਵੀ ਇਹ ਚੱਲ ਗਈ ਆ, ਮੈਂ ਰਹਿ ਗਈ ਆ।
ਮੈਂ ਜਾਂਦੀ ਕਿੱਥੇ ਆ? ਮੈਂ ਤੇ ਜਾਂਦੀ ਨਹੀਂ। ਤੇਰਾ ਹੀ ਸ਼ੌਂਕ ਬੌਂਕ ਪੂਰਾ ਹੋਇਆ ਤੇ ਬੜੀ ਬਹਾਦਰੀ ਆ।
ਤੇ ਮੰਮੀ ਜੀ, ਮੈਂ ਨਵੀਂ ਸਵੀਂ ਆ, ਜਾਣਾ ਮੈਂ ਹੀ ਆ, ਤੁਸੀਂ ਜਾਣਾ ਵਾ?
ਨਵੀਂ ਸਵੀਂ ਆ, ਨਵੀਂ ਸਵੀਂ ਨੂੰ ਇਹ ਨਹੀਂ ਪਤਾ ਪੁੱਛ ਕੇ ਜਾਣਾ ਕਿਸ ਨੂੰ।
ਉਹ ਰੀਝ ਵੀ ਕਰ ਲਿਆ ਕਰੋ ਕੋਈ। ਇੱਕ ਉਹ ਵਾ, ਉਹਨੂੰ ਤੇ ਜਮਾ ਨਹੀਂ ਹੈਗਾ। ਪਤਾ ਨਹੀਂ ਉਹਨੂੰ ਕੀ ਖਾ ਕੇ ਤੁਸੀਂ ਵਿਆਹ ਲਿਆ ਉਹਨੂੰ।
ਕੀ ਖਾ ਕੇ ਵਿਆਹੀਦਾ ਵਾ?
ਮੈਨੂੰ ਤਾਂ ਲੱਗਦਾ ਕੁਛ ਵੱਲਾ ਹੀ
ਤੇਰੀ ਮਾਂ ਨੇ ਕੀ ਖਾ ਕੇ ਤੈਨੂੰ ਵਿਆਹਿਆ ਸੀ, ਇਹ ਦੱਸ ਵੀ ਅਕਲ ਨਹੀਂ ਦਿੱਤੀ ਮਾਸਾ ਵੀ?
ਮੈਂ ਤੇ ਫਿਰ ਵੀ ਸਾਰੇ ਫਰਜ਼ ਨਿਭਾਉਣੀ ਆ, ਤੁਸੀਂ ਤੇ ਇੱਕ ਵੀ ਨਹੀਂ ਨਿਭਾਉਂਦੇ।
ਕਿਹੜਾ ਫਰਜ਼? ਕਿਹੜਾ ਫਰਜ਼ ਆ? ਤੇਰੇ ਮੂੰਹੋਂ ਸੋਭਾ ਨਹੀਂ ਦਿੰਦੀ ਗੱਲ।
ਚਲੋ ਫਿਰ ਸਾਈਡ ਹੋ ਜਾਓ।
ਹਾਂ ਦੱਸ ਕੀ ਕਰ ਲੈ, ਖਲੋਤੀ ਹੂੰ, ਕੀ ਕਰੇਂਗੀ ਦੱਸ, ਕਰ ਲਾ ਜੋ ਕਰਦੇ ਆ।
ਤੇ ਜੇ ਮੈਂ ਉਲਟਾ ਸਿੱਧਾ ਫਿਰ ਕੋਈ ਬੋਲਤਾ, ਕੁਛ ਹੋ ਗਿਆ, ਫਿਰ ਨਾ ਮੈਨੂੰ ਕਿਹੋ।
ਹੋਰ ਕਰਤੂਤ ਕਿਹੜੀ ਤੇਰੇ ਵਿੱਚ ਉਲਟਾ ਸਿੱਧਾ ਬੋਲਣ ਦੀ ਕਰਤੂਤ ਹੋਰ ਕੋਈ ਹੈਗੀ ਵੀ ਆ?
ਮੰਮੀ ਜੀ, ਆਪਣੇ ਆਪ ਹੀ ਨਾ ਸਾਈਡ ਹੋ ਜਾਓ।
ਨਹੀਂ ਹੁੰਦੀ, ਕਹਿਣ ਡਈ ਆ ਨਾ ਮੈਂ ਖਲੋਤੀ ਹਾਂ, ਦੱਸ ਕੀ ਕਰ ਲੇਂਗੀ ਤੂੰ ਮੈਨੂੰ?
ਫਿਰ ਐਵੇਂ ਪਛਤਾਉਣਾ ਪੈ ਜਾਣਾ ਤੁਹਾਨੂੰ।
ਮੈਨੂੰ ਨਹੀਂ ਪਛਤਾਉਣਾ ਪੈਂਦਾ। ਕਿਹਨੂੰ, ਮੈਨੂੰ? ਮੈਨੂੰ ਤੇ ਕਦੀ ਵੀ ਨਹੀਂ ਮੈਂ ਪਛਤਾਉਂਦੀ। ਤੂੰ ਆਨੀ ਪਛਤਾਏਂਗੀ, ਪਛਤਾ ਤੂੰ, ਮੈਨੂੰ ਕੀ ਲੋੜ ਪਛਤਾਉਣ ਦੀ?
ਮੈਂ ਤੁਹਾਨੂੰ ਫਿਰ ਇੱਕ ਵਾਰੀ ਵਾਰਨਿੰਗ ਦੇ ਰਹੀ ਹਾਂ ਕਿ ਪਿੱਛੇ ਹਟ ਜਾਓ।
ਦਈ ਜਾ, ਤੇਰੀ ਕਿਹੜੀ ਗੱਲ ਆ? ਹੈ ਹੋ ਕਰਤੂਤ ਤੇਰੇ ਵਿੱਚ, ਤੇਰੀ ਮਾਂ ਨੇ ਅਕਲ ਹੀ ਇਹੋ ਦਿੱਤੀ ਆ ਵੀ ਸੱਸ ਦੇ ਹੱਥੀਂ ਪੈ। ਫਿੱਟੇ ਮੂੰਹ ਤੇਰੀ ਪੜ੍ਹਾਈ ਦਾ ਇਹੋ ਜਿਹੀ ਦਾ।
ਓ ਹੈਲੋ, ਕਿੱਧਰ, ਕਿੱਧਰ?
ਹੁਣ ਤੁਹਾਡੇ ਨਾਲ ਵੀ ਮੈਨੂੰ ਦੱਸਣਾ ਪਊਗਾ ਵੀ ਮੈਂ ਚੱਲੀ ਸ਼ਾਪਿੰਗ ਕਰਨ ਮਾਸੀ ਦੀ ਕੁੜੀ ਦੇ ਵਿਆਹ ਦੀ?
ਅੱਗੇ ਤੂੰ ਸਾਰੇ ਪਿੰਡ ਨੂੰ ਦੱਸ ਕੇ ਜਾਨੀ ਆ, ਸਾਨੂੰ ਤੇ ਦੱਸਣਾ ਹੀ ਆ ਨਾ।
ਅੱਗੇ ਤੁਹਾਡੀ ਮਾਂ ਨੂੰ ਦੱਸਿਆ, ਉਹ ਤੇ ਮੇਰੇ ਗਲ ਪੈਣ ਡਏ ਆ।
ਤੁਹਾਡੀ ਮਾਂ ਕੀ ਤੇਰੀ ਨਹੀਂ ਹੈਗੀ?
ਆਹੋ, ਸੱਸ ਮੇਰੀ। ਮੰਮੀ, ਦੱਸੋ।
ਤੇ ਮੰਮੀ ਨੇ ਰੋਕਿਆ ਨਹੀਂ ਆ?
ਪੁੱਛ ਲਓ ਜਾ ਕੇ ਮੰਮੀ ਨੂੰ, ਕਿੰਨਾ ਬਖੇੜਾ ਖੜਾ ਕੀਤਾ ਉਹਨਾਂ ਨੇ ਵੀ।
ਤੇ ਚੁੰਨੀ ਚਾਨੀ ਤੇਰੀ ਕਿੱਥੇ ਆ?
ਹੁਣ ਤੁਹਾਨੂੰ ਵੀ ਜਵਾਬ ਦੇਣੇ ਪੈਣਗੇ ਕਿ ਚੁੰਨੀ ਕਿੱਥੇ ਆ? ਚੁੰਨੀ ਲੈਣੀ ਮੈਂ ਅੱਗੇ?
ਆ ਜ਼ੁਲਫਾਂ ਜਿਹੀਆਂ ਆਪਣੀਆਂ ਸਾਂਭ, ਚੁੰਨੀ ਲਿਆ ਘਰੋਂ, ਤੇ ਨਾਲੇ ਤੂੰ ਬਾਹਰ ਬੂਰ ਥੋੜੀ ਜਾਣਾ ਇਦਾਂ, ਮੈਂ ਨਹੀਂ ਜਾਣ ਜੋਗਾ ਹੈਗਾ।
ਜੇ ਤੁਸੀਂ ਜਾਣ ਜੋਗੇ ਹੁੰਦੇ ਤੇ ਮੈਂ ਕੱਲੀ ਜਾਂਦੀ।
ਤੇ ਤੂੰ ਮੈਨੂੰ ਦੱਸਿਆ?
ਤੁਹਾਨੂੰ ਦੱਸਣ ਦਾ ਫਾਇਦਾ ਕੀ ਆ? ਤੁਸੀਂ ਕਿਹੜਾ ਕੋਈ ਇਹਦੇ ਨਾਲ ਤੁਰਨਾ ਮੇਰੇ?
ਚੱਲ ਘਰ।
ਮੈਂ ਨਹੀਂ ਜਾਂਦੀ, ਮੈਂ ਚੱਲੀ ਆ, ਮੇਰਾ ਟਾਈਮ ਹੋ ਰਿਹਾ ਵਾ।
ਤੂੰ ਜ਼ਿਆਦਾ ਭੂਏ ਚੜ੍ਹ ਗਈ ਓ, ਨਾ ਇੰਨਾ ਸਾਡੇ ਸਿਰ ਤੇ ਚੜ੍ਹ, ਤੂੰ ਸਾਡਾ ਜੀਣਾ ਹਰਾਮ ਕੀਤਾ ਈ ਓ।
ਤੁਸੀਂ ਤੇ ਮੇਰਾ ਜੀਣਾ ਹਰਾਮ ਕੀਤਾ ਹੀ ਨਹੀਂ ਆ।
ਹਾਂ, ਇੰਨੀ ਟੌਰ ਟੱਪੇ 'ਚ ਰਹਿਨੀ ਆ, ਸਾਨੂੰ ਪੁੱਛਣ ਤੋਂ ਬਗੈਰ ਹੀ ਤੇਰੇ ਪਰ ਲੱਗੇ ਆ ਤੇ ਤੇਰਾ ਜੀਣਾ ਆਪਾਂ ਹਰਾਮ ਕੀਤਾ ਹਨਾ। ਗੱਲਾਂ ਤੈਨੂੰ ਬਹੁਤ ਬਣਾਉਣੀਆਂ ਆਉਂਦੀਆਂ ਤੈਨੂੰ।
ਉਹ ਤੇ ਮੈਂ ਹੀ ਆ ਜਿਹੜੀ ਜਰੀ ਜਾਨੀ ਤੁਹਾਡੇ ਨਾਲ, ਹੋਰ ਕੋਈ ਹੁੰਦੀ ਨਾ ਜਰਦੀ ਵੀ ਨਹੀਂ।
ਤੇ ਉਹ ਵੀ ਮੈਂ ਹੋਈ ਆ ਜਿਹੜਾ ਤੈਨੂੰ ਝੱਲੀ ਜਾਣ ਡਿਆ ਵਾਂ, ਤੇਰੇ ਵਰਗੀ ਦੀਆਂ ਲੱਤਾਂ ਵੱਢ ਕੇ ਪਾਈ ਹੋਵੇ ਅੰਦਰ ਉੱਥੇ ਬੈੱਡ ਤੇ।
ਤੇ ਜਾਓ ਫਿਰ, ਪਾ ਦਿਓ ਤੇ ਨਾਲੇ ਜਵਾਬ ਦਿਓ ਲੋਕਾਂ ਨੂੰ।
ਦਿਨ ਦੂਰ ਨਹੀਂ ਓ, ਪਾ ਹੀ ਦੇਣਾ ਈ ਓ ਤੈਨੂੰ, ਤੈਨੂੰ ਦੱਸਤਾ ਈ ਓ।
ਕਰ ਸਕਦੇ ਏਦਾਂ?
ਉੱਥੇ ਮਾਂ ਆਪਣੀ ਨੂੰ ਲਾ ਫੋਨ, ਮੇਰੀ ਕਰਾ ਹਾਂ ਗੱਲ, ਉਹਨੂੰ ਵੀ ਮੈਂ ਦੱਸਾਂ ਜਰਾ।
ਕਰ ਲਓ, ਤੁਹਾਡੇ ਕੋਲ ਕਿਹੜਾ ਫੋਨ ਹੈ ਨਹੀਂ ਆ?
ਅੱਛਾ, ਜੋ ਸਾਰੀਆਂ ਇੱਥੇ ਦੀਆਂ ਉੱਥੇ ਪਹੁੰਚਾਉਣੀ ਆ ਤੇ ਮੇਰੇ ਨਾਲ ਨਹੀਂ ਤੂੰ ਗੱਲ ਕਰਾ ਸਕਦੀ?
ਮੈਂ ਨਾ ਅੱਜ ਤੱਕ ਆਪਣੀ ਮਾਂ ਨੂੰ ਕੋਈ ਗੱਲ ਨਹੀਂ ਦੱਸੀ।
ਆ ਝੋਲਾ ਜਿਹਾ ਲਮਕਾ ਕੇ ਤੁਰ ਪਈ ਆਂ, ਇਹ ਕਿੱਥੋਂ ਲਿਆਈ ਓ?
ਮੇਰੀ ਮੰਮੀ ਨੇ ਦਿੱਤਾ ਵਾ। ਤੁਹਾਡੇ 'ਚ ਕਰਤੂਤ ਹੈਗੀ ਲੈ ਕੇ ਦੇਣ ਦੀ? ਬ੍ਰਾਂਡਡ ਆ, ਪਤਾ ਕਿੰਨਾ ਮਹਿੰਗਾ ਵਾ?
ਤੂੰ ਤੇ ਬੜੇ ਬ੍ਰਾਂਡਡ ਰੱਖਦੀ, ਪਤਾ ਹੀ ਆ ਮੈਨੂੰ ਕਿੱਥੋਂ ਆਇਆ ਏ। ਹਾਂ, ਹੈ ਤੇ ਵਾਕਿਆ ਹੀ ਮਹਿੰਗਾ ਲੱਗਦਾ।
ਪੂਰੇ 5000 ਦਾ ਵਾ, ਮੰਮੀ ਨੇ ਲੈ ਕੇ ਦਿੱਤਾ ਵਾ।
ਉਹ ਪਤਾ ਮੈਨੂੰ ਕਿੰਨੇ ਕੁ ਜੋਗੇ ਆ, ਲੈ ਕੇ ਦਿੱਤਾ ਤੈਨੂੰ ਇੱਥੇ 5000 ਦਾ। ਤੈਨੂੰ ਲੱਗੇ ਪਰ, ਅਸਲ 'ਚ ਤੇਰੇ ਪਰ ਕੱਟਣ ਵਾਲੇ ਆ।
ਤੁਹਾਡਾ ਤਾਂ ਢਿੱਡ ਕਦੇ ਵੀ ਨਹੀਂ ਭਰ ਸਕਦਾ। ਅਸੀਂ ਲੈ ਕੇ ਨਹੀਂ ਦੇ ਸਕਦੇ। ਕਿਉਂ? ਕਿਉਂ ਨਹੀਂ ਲੈ ਕੇ ਦੇ ਸਕਦੇ?
ਸਿਰ ਤੇ ਨਾ ਚੜ੍ਹ, ਜ਼ਬਾਨ ਘੱਟ ਕਰ ਲਾ। ਤੈਨੂੰ ਨਹੀਂ ਦਿਸਦਾ ਵੀ ਗਲੀ ਆ? ਕਿਸੇ ਨੇ ਵੇਖ ਲਿਆ, ਆਉਂਦੇ ਜਾਂਦੇ ਨੇ, ਕੀ ਸੋਚਣਗੇ?
ਮੈਂ ਵੀ ਦੱਸੂੰਗੀ ਫਿਰ ਕੀ ਕਰਦੇ ਮੇਰੇ ਨਾਲ, ਜਾਣ ਨਹੀਂ ਦਿੰਦੇ ਮੈਨੂੰ।
ਮੁੜ ਜਾ ਘਰ ਨੂੰ।
ਨਹੀਂ, ਨਹੀਂ ਜਾਣਾ।
ਜਾਣ ਦੇਣਾ। ਮੁੜ ਜਾ, ਤੈਨੂੰ ਮੈਂ ਦੱਸਤਾ ਈ ਓ। ਤੇਰੇ ਖੁਰਜੇ ਮੈਂ ਲਾਹ ਦੇਣੇ ਈ ਓ ਤੇਰੇ।
ਇੱਥੇ ਖੜੀ ਆ, ਕਰੋ ਫਿਰ ਕੀ ਕਰਦੇ ਆ।
ਮਾਰ ਕੇ ਚਪੇੜ ਕੰਧ ਨਾਲ ਮਾਰਨਾ ਮੈਂ। ਮੈਨੂੰ ਪਤਾ ਜਿਹੜੇ ਤੈਨੂੰ ਮਿਲਦੇ ਆ 5-5000 ਦੇ, ਕੌਣ ਦਿੰਦਾ, ਕਿੱਥੋਂ ਆਉਂਦੇ ਤੈਨੂੰ।
ਕੀ ਮਤਲਬ ਤੁਹਾਡਾ?
ਓ ਸਭ ਪਤਾ ਵਾ, ਨਾ ਪਰਦੇ ਪਾ ਤੂੰ। ਐਵੇਂ ਥੋੜੀ ਵੀ ਸਾਡੇ ਤੂੰ ਕੰਟਰੋਲ 'ਚ ਹੀ ਨਹੀਂ ਆ।
ਗਲਤ ਨਾ ਬੋਲੋ, ਤੁਹਾਨੂੰ ਮੈਂ ਦੱਸਤਾ ਜੇ।
ਆ ਉਂਗਲ ਜਿਹੀ ਠਾਂਹ ਕਰ ਆਪਣੀ, ਉਂਗਲ ਕਿਹਦੇ ਵੱਲ ਕਰਦੀ ਆ?
ਤੁਹਾਡੇ ਵੱਲ, ਕਿਉਂਕਿ ਤੁਹਾਨੂੰ ਨਾ ਦਿਖਾਉਣੀ ਪੈਣੀ ਸੈਂਸ, ਤੁਹਾਨੂੰ ਹੈ ਨੀ ਗੀ।
ਬੜੀ ਸੈਂਸ ਆ। ਮੁੜ ਜਾ, ਮੁੜ ਜਾ ਅੰਦਰ, ਨਾ ਕਰ ਆਹ ਕੰਮ, ਨਾ ਚੜ੍ਹ ਸਾਡੇ ਸਿਰ।
ਮੇਰੀ ਸਕੀ ਮਾਸੀ ਦੀ ਕੁੜੀ ਦਾ ਵਿਆਹ ਵਾ, ਤੁਹਾਨੂੰ ਨਹੀਂ ਪਤਾ?
ਸਾਡੇ ਘਰ ਕਹਿਣ ਆਏ ਹੋ? ਜਦੋਂ ਕਹਿਣ ਆਉਣਗੇ ਨਾ, ਉਦੋਂ ਜਾਵਾਂਗੇ।
ਕਾਰਡ ਦੇ ਕੇ ਗਏ ਆ, ਤੁਸੀਂ ਨਹੀਂ ਘਰ ਹੈਗੇ ਸੀ ਨਾ, ਮੰਮੀ ਜੀ ਨੂੰ ਪੁੱਛੋ।
ਪੁੱਛ ਲੈਨੇ ਆਂ ਫਿਰ, ਚੱਲ ਘਰ।
ਨਾਲੇ ਉਹ ਡੱਬਾ ਵੀ ਦੇ ਕੇ ਗਏ ਆ।
ਚੱਲ ਘਰ, ਡੱਬਾ।
ਇੰਨਾ ਮਹਿੰਗਾ ਡੱਬਾ ਦਿੱਤਾ, ਮੈਨੂੰ ਲੱਗਦਾ ਤੁਸੀਂ ਵੇਖਿਆ ਹੀ ਨਹੀਂ ਹੋਣਾ।
ਕੀ ਦੇ ਗਏ ਹੋਣਗੇ? ਬਰਫੀ ਦੇ ਗਏ ਹੋਣਗੇ ਜਾਂ ਉਹ ਕਾਜੂ ਬਦਾਮ ਜਿਹੇ ਆਉਂਦੇ ਆ, ਉਹ ਦੇ ਗਏ ਹੋਣਗੇ। ਕੀ ਉਹ ਸੋਨਾ ਪਾ ਗਏ ਆ?
ਅੱਛਾ, ਤੇ ਇਹ ਤੁਹਾਡੇ ਭਾਅ ਨਾਲ ਕੋਈ 100-200 ਦਾ ਹੀ ਆ ਜਾਂਦਾ ਹੋਣਾ।
ਉਹ ਤੂੰ ਹੀ ਆ ਜਿਹੜਾ ਸਾਡਾ ਸਿਰ ਵੀ ਉੱਚਾ ਕਰ ਸਕਦੀ ਆ, ਪਰ ਤੈਨੂੰ ਨਹੀਂ ਅਕਲ। ਤੂੰ ਤੇ ਡਈ ਆ ਸੁੱਟਣ ਸਾਨੂੰ ਥੱਲੇ ਵੀ ਇਹਨਾਂ ਦੀ ਬੇਇੱਜ਼ਤੀ ਹੋਵੇ ਰੱਜ ਕੇ, ਸਾਰੇ ਪਿੰਡ 'ਚ ਭੰਡਣੀ ਹੋਵੇ ਇਹਨਾਂ ਦੀ।
ਤੇ ਤੁਸੀਂ ਪਿਆਰ ਨਾਲ ਰੱਖੋ ਤੇ ਮੈਂ ਵੀ ਪਿਆਰ ਨਾਲ ਰਹਿ ਲੂੰਗੀ।
ਤੂੰ ਰਹਿੰਦੀ ਨਹੀਂ ਪਿਆਰ ਨਾਲ, ਰਹਿਣਾ ਨਹੀਂ ਆਉਂਦਾ ਤੈਨੂੰ।
ਤੁਸੀਂ ਰੱਖਦੇ ਨਹੀਂ ਜੇ।
ਵੇਖਿਆ ਈ ਉਹ ਗੱਲ ਤੇ ਉਹ ਮੈਂ ਸਵਾਲ ਜਵਾਬ, ਸਵਾਲ ਜਵਾਬ, ਇਹੋ ਕੰਮ ਆਉਂਦੇ ਤੈਨੂੰ ਬਸ।
ਚਲੋ ਫਿਰ ਏਦਾਂ ਕਰੋ।
ਹਾਂ।
ਚਲੋ ਮੇਰੇ ਨਾਲ, ਆਪਾਂ ਇਕੱਠੇ ਚੱਲ ਜਾਂਦੇ ਆਂ।
ਮੇਰੇ ਕੋਲ ਹਲੇ ਨਹੀਂ ਟਾਈਮ ਹੈਗਾ, ਚੱਲ ਜਾਂਗੇ, ਵਾਪਸ ਚੱਲ ਜਾ ਘਰ ਨੂੰ, ਚੱਲ ਜਾ।
ਇਹ ਤੇ ਫਿਰ ਕੋਈ ਗੱਲ ਨਾ ਹੋਈ ਤੁਹਾਡੀ।
ਤੈਨੂੰ ਮੈਂ ਆਖਿਆ ਮੁੜ ਜਾ ਵਾਪਸ।
ਕਿਹੜੀ ਗੱਲੋਂ? ਕਿਉਂ?
ਸਿਰ ਤੇ ਚੜ੍ਹੀ ਜਾਨੀ ਆ।
ਸਿਰ ਤੇ ਚੜ੍ਹੀ ਜਾਨੀ? ਇੱਕੋ ਹੀ ਡਾਇਲੌਗ ਰੱਖਿਆ ਹੋਇਆ, ਸਿਰ ਤੇ ਚੜ੍ਹੀ ਜਾਨੀ ਆ। ਇਹਦਾ ਕੀ ਮਤਲਬ ਆ?
ਚਪੇੜ ਮਾਰੂੰ ਤੇਰੇ ਮੈਂ ਬੂਥੇ ਤੇ, ਤੈਨੂੰ ਦੱਸਤਾ ਈ ਓ, ਸਮਝ ਜਾ।
ਚਪੇੜ ਤੁਸੀਂ ਮਾਰ ਕੇ ਹੀ ਦੇਖ ਲਓ ਫਿਰ ਅੱਜ। ਮੈਂ ਸਾਰੇ ਰੌਲਾ ਪਾ ਕੇ ਨਾ ਜਲੂਸ